ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਗਾਉਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਅਜਿਹੇ ਵਿੱਚ ਵੱਡੇ ਨੁਕਸਾਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਹੁਣ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖੇਤ ਦੇ ਵਿੱਚ ਨਾੜ ਨੂੰ ਅੱਗ ਲੱਗਣ ਕਾਰਨ ਇੱਕ ਕਿਸਾਨ ਝੁਲਸ ਗਿਆ ਤੇ ਮੌਕੇ ਤੇ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮਾਮਲਾ ਹੈ ਅੰਮ੍ਰਿਤਸਰ ਦੇ ਅਜਨਾਲਾ ਨੇੜਲੇ ਪਿੰਡ ਦਿਆਲਪੁਰ ਦਾ ਹੈ, ਜਿੱਥੇ ਖੇਤ ਦੇ ਵਿੱਚ ਲੱਗੀ ਕਣਕ ਦੀ ਫਸਲ ਨੂੰ ਅੱਗ ਕਈ ਕਿੱਲਿਆਂ ਤੱਕ ਜਿਹੜੀ ਕਿ ਪਹੁੰਚ ਗਈ ਅਤੇ ਇਸ ਦੌਰਾਨ ਕਿਸਾਨ ਸੁਖਜੀਤ ਸਿੰਘ ਕਣਕ ਦੀ ਫਸਲ ਦੀ ਚਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਦੱਸ ਦਈਏ ਕਿ ਕਿਸਾਨ ਖੇਤਾਂ ਦੇ ਵਿੱਚ ਪਏ ਕਣਕ ਦੀ ਨਾੜ ਨੂੰ ਅੱਗ ਤੋਂ ਬਚਾਉਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ ਸੀ, ਪਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਦੌਰਾਨ ਉਸ ਦਾ ਸਰੀਰ ਬੁਰੀ ਤਰ੍ਹਾਂ ਝੁਲਸ ਗਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਮ੍ਰਿਤਕ ਕਿਸਾਨ ਸੁਰਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਸੁਰਜੀਤ ਸਿੰਘ ਨੂੰ ਉਸ ਦੇ ਖੇਤਾਂ ਨੇੜੇ ਖੇਤਾਂ ਨੂੰ ਅੱਗ ਲਗਾਉਣ ਦੀ ਸੂਚਨਾ ਮਿਲੀ ਤਾਂ ਉਹ ਆਪਣੇ ਖੇਤਾਂ ਨੂੰ ਬਚਾਉਣ ਦੇ ਲਈ ਦੌੜਿਆ, ਪਰ ਉਹ ਖੁਦ ਹੀ ਅੱਗ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਤਾਂ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ।
ਦੇਵ ਸਿੰਘ ਪੂਰਨ ਸਿੰਘ ਮੇਰੇ ਪਿਓ ਸਾਡੇ ਦਾ।
ਬੇ- ਬੇਟੇ ਦਾ ਕੀ ਨਾਂ ਸੀ, ਤੁਹਾਡਾ ਕੀ ਲੱਗਦਾ ਸੀ ਤੇ ਕੀ ਗੱਲ ਹੋਈ?
ਸਾਡਾ ਭਤੀਜਾ ਜੀ, ਭਰਾ ਦਾ ਪੁੱਤ ਸੀ। ਭਰਾ ਸਾਡਾ ਗੁਜ਼ਰ ਗਿਆ।
ਕੀ ਗੱਲ ਹੋਈ? ਕੀ ਗੱਲ ਹੋਈ?
ਮਰ ਅੱਗ ਹੀ ਲੱਗੀ, ਅੱਗ ਮੀਲਾਂ ਹਿਸਾਬ ਤੇ ਆਉਣੀ, ਗੱਗੋਂ ਬਾਹਰ ਲੋ ਜਾਣ ਡਈ ਹੈ। ਬੜੇ ਥਾਂ ਇੰਨਾ ਲੋਕਾਂ ਤਾਂ ਆਖਿਆ ਬਹੁਤ ਸਾਈਡ 'ਚ ਥੋੜੀ ਬਹੁਤ ਥਾਂ ਨਹੀਂ, ਇੱਕ ਥਾਂ ਲੱਗੀ ਉਹਦੇ ਕਹਾ ਨਾਂ ਲਾਈਏ, ਉਹਦੇ ਜਾ ਕੇ ਮੌਕਾ ਤੇ ਵੇਖੋ, ਉਹਦੇ ਕਿਤੇ ਮੀਲਾਂ ਦੇ ਹਿਸਾਬ ਦੇ ਰੁੱਖ ਸੜਨ ਡਏ ਫਿਰਦੇ ਤੇ।
ਵੀਰ ਨਾਲ ਕੀ ਗੱਲਬਾਤ ਹੋਈ?
ਵੀਹ ਉਹਨਾਂ ਨੂੰ ਇਸ ਲਪੇਟ 'ਚ ਆ ਗਿਆ ਅੱਗ 'ਚ, ਸਮਝੇ ਗੱਲ? ਤੂੜੀ ਬਣਨਾ, ਸਾਈਕਲ ਲੱਗਾ ਲਾ ਉੱਥੇ, ਤੂੜੀ ਬਣਨਾ ਹੀ ਤੇ ਉਹ ਲਪੇਟ 'ਚ ਆ ਗਿਆ ਅੱਗ 'ਚ।
ਠੀਕ ਹੈ।
ਤੇ ਉਮਰ ਛੋਟੀ ਉਮਰ 'ਚ ਦੋ ਗੁੱਡੀਆਂ
ਕਿ ਕਿੰਨੀ ਕਿੰਨੀ ਕੁ ਉਮਰ ਸੀ ਇਹਦੀ?
ਠੀਕ ਹੈ।
ਤੇ ਇੱਕ ਮੁੰਡਾ।
ਠੀਕ ਘਰ ਜਗ ਬੰਦ। ਭਾਜੀ, ਕਿਹੜਾ ਪਿੰਡ ਸੀ, ਕਿੱਥੇ ਗੱਲਬਾਤ ਹੋਈ, ਕੀ ਗੱਲਬਾਤ ਹੋਈ ਹੈ?
ਪਿੰਡ ਦਿਆਲਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੁੰਡੇ ਦੀ ਤੂੜੀ ਬਣਨ ਵਾਲੀ ਸੀ। ਤੂੜੀ ਬਣਾਉਣ ਦੇ ਚੱਕਰ 'ਚ ਹੀ ਮਗਰੋਂ ਅੱਗ ਲੱਗੀ, ਨਾੜ ਬਚਾਉਂਦਾ ਬਚਾਉਂਦਾ ਆਪ ਅੱਗ ਦੀ ਲਪੇਟ 'ਚ ਆ ਗਿਆ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ।
ਪਤਾ ਲੱਗਾ ਮਗਰੋਂ ਕਿੰਨੇ ਅੱਗ ਲਾਈ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਵੀ ਮਗਰੋਂ ਕਿਹਨੇ ਲਾਈ।
ਜਾਂਚ ਕਰ ਰਹੇ ਹੋ?
ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਹੁਣ ਚੱਲਣ ਡਈ ਹੈ ਜੇ, ਅਜੇ ਤਾਂ ਉਹ ਆ ਗਏ ਅਸੀਂ ਉੱਥੋਂ ਆਵਾਜ਼ ਸੁਣ ਕੇ।
ਪੋਸਟਮਾਰਟਮ ਪੋਸਟਮਾਰਟਮ ਕਰਾਉਣਾ?
ਹਾਂਜੀ।
ਪੋਸਟਮਾਰਟਮ ਕਰਾ ਕੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀਤੀ ਜਾਏਗੀ ਜੋ ਵੀ ਬਣੇਗੀ, ਜੇ ਜਿਹੜਾ ਵੀ ਬੰਦਾ ਜਿਹੋ ਜਿਹੀ ਵੀ ਕਾਰਵਾਈ ਹੋਏਗੀ ਉਹ ਹੋਏਗੀ।
ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਗਾਉਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਅਜਿਹੇ ਵਿੱਚ ਵੱਡੇ ਨੁਕਸਾਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਹੁਣ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖੇਤ ਦੇ ਵਿੱਚ ਨਾੜ ਨੂੰ ਅੱਗ ਲੱਗਣ ਕਾਰਨ ਇੱਕ ਕਿਸਾਨ ਝੁਲਸ ਗਿਆ ਤੇ ਮੌਕੇ ਤੇ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮਾਮਲਾ ਹੈ ਅੰਮ੍ਰਿਤਸਰ ਦੇ ਅਜਨਾਲਾ ਨੇੜਲੇ ਪਿੰਡ ਦਿਆਲਪੁਰ ਦਾ ਹੈ, ਜਿੱਥੇ ਖੇਤ ਦੇ ਵਿੱਚ ਲੱਗੀ ਕਣਕ ਦੀ ਫਸਲ ਨੂੰ ਅੱਗ ਕਈ ਕਿੱਲਿਆਂ ਤੱਕ ਜਿਹੜੀ ਕਿ ਪਹੁੰਚ ਗਈ ਅਤੇ ਇਸ ਦੌਰਾਨ ਕਿਸਾਨ ਸੁਖਜੀਤ ਸਿੰਘ ਕਣਕ ਦੀ ਫਸਲ ਦੀ ਚਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਦੱਸ ਦਈਏ ਕਿ ਕਿਸਾਨ ਖੇਤਾਂ ਦੇ ਵਿੱਚ ਪਏ ਕਣਕ ਦੀ ਨਾੜ ਨੂੰ ਅੱਗ ਤੋਂ ਬਚਾਉਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ ਸੀ, ਪਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਦੌਰਾਨ ਉਸ ਦਾ ਸਰੀਰ ਬੁਰੀ ਤਰ੍ਹਾਂ ਝੁਲਸ ਗਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਸ ਦੌਰਾਨ ਮ੍ਰਿਤਕ ਕਿਸਾਨ ਸੁਰਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਸੁਰਜੀਤ ਸਿੰਘ ਨੂੰ ਉਸ ਦੇ ਖੇਤਾਂ ਨੇੜੇ ਖੇਤਾਂ ਨੂੰ ਅੱਗ ਲਗਾਉਣ ਦੀ ਸੂਚਨਾ ਮਿਲੀ ਤਾਂ ਉਹ ਆਪਣੇ ਖੇਤਾਂ ਨੂੰ ਬਚਾਉਣ ਦੇ ਲਈ ਦੌੜਿਆ, ਪਰ ਉਹ ਖੁਦ ਹੀ ਅੱਗ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਤਾਂ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ।
ਦੇਵ ਸਿੰਘ ਪੂਰਨ ਸਿੰਘ ਮੇਰੇ ਪਿਓ ਸਾਡੇ ਦਾ।
ਬੇ- ਬੇਟੇ ਦਾ ਕੀ ਨਾਂ ਸੀ, ਤੁਹਾਡਾ ਕੀ ਲੱਗਦਾ ਸੀ ਤੇ ਕੀ ਗੱਲ ਹੋਈ?
ਸਾਡਾ ਭਤੀਜਾ ਜੀ, ਭਰਾ ਦਾ ਪੁੱਤ ਸੀ। ਭਰਾ ਸਾਡਾ ਗੁਜ਼ਰ ਗਿਆ।
ਕੀ ਗੱਲ ਹੋਈ? ਕੀ ਗੱਲ ਹੋਈ?
ਮਰ ਅੱਗ ਹੀ ਲੱਗੀ, ਅੱਗ ਮੀਲਾਂ ਥਾਂ ਤੇ ਆਉਣੀ, ਗੱਗੋਂ ਮਾਲ ਲੋ ਜਾਣ ਡਈ ਹੈ। ਬੜੇ ਥਾਂ ਇੰਨਾ ਲੋਕਾਂ ਤਾਂ ਆਖਿਆ ਬਹੁਤ ਸਾਈਡ 'ਚ, ਥੋੜੀ ਬਹੁਤ ਥਾਂ ਨਹੀਂ, ਇੱਕ ਥਾਂ ਲੱਗੀ ਤੇ ਕਹਿੰਦਾ ਨਾ ਲਾਈਏ। ਉੱਥੇ ਜਾ ਕੇ ਮੌਕਾ ਤੇ ਵੇਖੋ, ਉੱਥੇ ਕਿਤੇ ਮੀਲਾਂ ਥਾਂ ਤੇ ਰੁੱਖ ਸੜਨ ਡਏ ਆ ਸੜਕ ਤੇ।
ਵੀਰ ਨਾਲ ਕੀ ਗੱਲਬਾਤ ਹੋਈ?
ਵੀਹ ਉਹਨਾਂ ਨੂੰ ਕਿਸੇ ਲਪੇਟ 'ਚ ਆ ਗਿਆ ਅੱਗ 'ਚ, ਸਮਝੇ ਗੱਲ? ਤੂੜੀ ਬਣਨਾ ਸਾਈਕਲ ਲੱਗਾ ਲਾ ਉੱਥੇ, ਤੂੜੀ ਬਣਨਾ ਹੀ ਤੇ ਉਹ ਲਪੇਟ 'ਚ ਆ ਗਿਆ ਅੱਗ 'ਚ।
ਠੀਕ ਹੈ।
ਤੇ ਉਮਰ ਛੋਟੀ ਉਮਰ 'ਚ ਦੋ ਗੁੱਡੀਆਂ
ਕਿ ਕਿੰਨੀ ਕਿੰਨੀ ਕੁ ਉਮਰ ਸੀ ਇਹਦੀ?
ਠੀਕ ਹੈ।
ਤੇ ਇੱਕ ਮੁੰਡਾ।
ਠੀਕ ਘਰ ਜਾ ਕੇ ਬੰਦ। ਭਾਜੀ, ਕਿਹੜਾ ਪਿੰਡ ਸੀ, ਕਿੱਥੇ ਗੱਲਬਾਤ ਹੋਈ, ਕੀ ਗੱਲਬਾਤ ਹੋਈ ਹੈ?
ਪਿੰਡ ਦਿਆਲਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੁੰਡੇ ਦੀ ਤੂੜੀ ਬਣਨ ਵਾਲੀ ਸੀ। ਤੂੜੀ ਬਣਾਉਣ ਦੇ ਚੱਕਰ 'ਚ ਹੀ ਮਗਰੋਂ ਅੱਗ ਲੱਗੀ, ਨਾੜ ਬਚਾਉਂਦਾ ਬਚਾਉਂਦਾ ਆਪ ਅੱਗ ਦੀ ਲਪੇਟ 'ਚ ਆ ਗਿਆ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ।
ਪਤਾ ਲੱਗਾ ਮਗਰੋਂ ਕਿੰਨੇ ਅੱਗ ਲਾਈ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਵੀ ਮਗਰੋਂ ਕਿਹਨੇ ਲਾਈ।
ਜਾਂਚ ਕਰ ਰਹੇ ਹੋ?
ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਹੁਣ ਚੱਲਣ ਡਈ ਹੈ ਜੀ, ਅਜੇ ਤਾਂ ਉਹ ਆ ਗਏ ਅਸੀਂ ਉੱਥੋਂ ਆਵਾਜ਼ ਸੁਣ ਕੇ।
ਪੋਸਟਮਾਰਟਮ ਕਰਾਉਣਾ? ਪੋਸਟਮਾਰਟਮ ਕਰਾਉਣਾ?
ਹਾਂਜੀ।
ਪੋਸਟਮਾਰਟਮ ਕਰਾ ਕੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀਤੀ ਜਾਏਗੀ ਜੋ ਵੀ ਬਣੇਗੀ, ਜੇ ਜਿਹੜਾ ਵੀ ਬੰਦਾ ਜਿਹੋ ਜਿਹੀ ਵੀ ਕਾਰਵਾਈ ਹੋਏਗੀ ਉਹ ਹੋ ਜਾਏਗੀ।